ਮੈਂ ਅਰਜ਼ ਕਰ ਰਿਹਾ ਸੀ, ਜਿਸ ਘਰ ਵਿੱਚ ਦੌਲਤ ਹੁੰਦੀ ਹੈ, ਉਸੇ ਘਰ ਦੇ ਦੁਆਲੇ ਲੁਟੇਰੇ, ਚੋਰ, ਡਾਕੂ, ਰਾਮਾਰ ਹੁੰਦੇ ਨੇ। ਔਰ ਉਸੇ ਘਰ ਦੇ ਮਾਲਕ ਨੂੰ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਹੁੰਦੀ ਹੈ। ਸੁਚੇਤ ਰਹਿਣ ਦਾ ਮਤਲਬ ਇਹ ਨਹੀਂ ਵੀ ਸਿਰਫ ਜਾਗਦਾ ਹੀ, ਉਹਦੇ ਕੋਲ ਪਛਾਣ ਵੀ ਹੋਵੇ, ਉਹ ਆਪਣੇ ਬਗਾਨੇ ਦੀ ਪਛਾਣ ਕਰੇ। ਸੋ ਇੱਕ ਖਿਆਲ ਕਰਿਓ, ਗੁਰੂ ਨਾਨਕ ਤੋਂ ਲੈ ਕੇ ਗੁਰਮਤਿ ਗੁਰਬਾਣੀ ਦੇ ਰਾਹੀਂ ਜਿਹੜੀ ਦੌਲਤ ਸਿੱਖੀ ਦੀ ਝੋਲੀ ਪਾਈ ਗਈ ਗੁਰਮਤਿ ਸਿਧਾਂਤ ਦੀ, ਉਹ ਇੱਕ ਐਸੀ ਦੌਲਤ ਸੀ ਜਿਹਦੇ ਮੁਕਾਬਲਤਨ ਬ੍ਰਾਹਮਣਿਜ਼ਮ ਜਾਂ ਹੋਰ ਕਈ ਈਰਖਾਲੂ ਸਨ ਵੀ ਹਾਂ, ਇਹ ਕਿਉਂ ਇੰਨੇ ਦੌਲਤਮੰਦ ਨੇ, ਇਹਨਾਂ ਕੋਲ ਇੰਨਾ ਕੀਮਤੀ ਤੇ ਅਮੀਰ ਸਿਧਾਂਤ ਕਿਉਂ ਹੈ। ਇਸੇ ਲਈ ਸਾਡੇ ਜੀਵਨ ਵਿੱਚ ਅਨੇਕਾਂ ਵਾਰ ਐਸੇ ਸਮਾਂ ਆਏ, ਪਰ ਹੁਣ ਇਸ ਵੇਲੇ ਜਿਹੜਾ ਸਮਾਂ ਚੱਲ ਰਿਹਾ ਹੈ ਪ੍ਰੈਜ਼ੈਂਟ, ਉਹ ਸਭ ਤੋਂ ਜ਼ਿਆਦਾ ਖਤਰਨਾਕ ਇਸ ਲਈ ਹੈ ਕਿਉਂਕਿ ਦੋਵਾਂ ਪਾਸੇ ਸਾਡੇ ਚਿਹਰੇ ਨੇ। ਸਤਿਗੁਰੂ ਨੇ ਬਾਣੀ ਵਿੱਚ ਇੱਕ ਗੱਲ ਆਖੀ, ਕਹਿੰਦੇ ਨੇ, ਬਦਫੈਲੀ ਗੈਬਾਨਾ ਖਸਮ ਨਾ ਜਾਣਈ। ਕੋਈ ਬਦਫੈਲੀ ਭਾਵ ਬੁਰਾਈ, ਬੁਰਾਈ ਸਾਹਮਣੇ ਬੁਰਾਈ ਦਿਸੇ ਤਾਂ ਮਨੁੱਖ ਉਹਦੇ ਕੋਲੋਂ ਬਚਣ ਲਈ ਕੁਝ ਸੁਚੇਤ ਹੁੰਦਾ ਹੈ। ਪਰ ਗੈਬਾਨਾ ਦਾ ਮਤਲਬ ਹੈ ਭੂਤ, ਜਿਹੜਾ ਗਾਇਬ ਹੋਵੇ, ਦਿਸੇ ਨਾ ਸਾਹਮਣੇ, ਗਾਇਬ ਰਹਿੰਦਾ ਹੋਵੇ। ਤੇ ਜੇ ਕੋਈ ਬੁਰਾਈ ਗਾਇਬ ਹੋ ਕੇ ਪਿਛਲੇ ਪਾਸੇ ਛੁਪ ਕੇ ਸਾਨੂੰ ਦਿਸੇ ਨਾ, ਦਿਸੇ ਸਾਨੂੰ ਸਾਡਾ ਚਿਹਰਾ ਤੇ ਪਿੱਛੇ ਭੂਤ ਹੋਵੇ। ਆਪਾਂ ਦੇਖਦੇ ਹਾਂ ਆਮ ਜੀਵਨ ਵਿੱਚ ਵੀ ਜਿਹਦੇ ਵਿੱਚ ਭੂਤ ਪ੍ਰਵੇਸ਼ ਕਰ ਜਾਂਦਾ, ਅਸੀਂ ਤੇ ਉਹਦਾ ਚਿਹਰਾ ਹੀ ਦੇਖ ਸਕਨੇ ਹਾਂ, ਉਹ ਵਿੱਚ ਜਿਹੜਾ ਉਹਦੇ ਪ੍ਰਵੇਸ਼ ਕਰ ਚੁੱਕਾ ਹੁੰਦਾ ਉਹਨੂੰ ਅਸੀਂ ਨਹੀਂ ਪਛਾਣਦੇ। ਇਹ ਹਾਲਤ ਅੱਜ ਸਾਡੀ ਹੈ। ਦੁਸ਼ਮਣ ਜਿਹੜਾ ਸਿੱਖ ਸਿਧਾਂਤ, ਸਿੱਖ ਸਰੂਪ ਨੂੰ ਕਦੀ ਵੀ ਦੇਖਣਾ ਧਰਤੀ ਤੇ ਪਸੰਦ ਨਹੀਂ ਕੀਤਾ। ਉਹਦੇ ਇੱਕੋ ਹੀ ਸੱਦਾ ਰਿਹਾ ਵੀ ਜਾਂ ਤੇ ਆਪਣੇ ਆਪ ਨੂੰ ਇਹ ਕੇਸਾਧਾਰੀ ਹਿੰਦੂ ਅਖਵਾ ਲੈਣ, ਪਰ ਸਿੱਖ ਲਫ਼ਜ਼ ਬੰਦ ਕਰਨ। ਚਲੋ ਖੈਰ, ਲੰਬਾ ਹੋ ਜਾਏਗਾ, ਮੈਂ ਲੈਕਚਰ ਨਹੀਂ ਕਰਨਾ ਚਾਹੁੰਦਾ। ਇਹ ਕਈ ਵਾਰ ਸਮਾਂ ਆਇਆ, ਉਹਨਾਂ ਵੱਲੋਂ ਓਪਨ ਚੈਲੰਜ ਵੀ ਕੀਤਾ ਗਿਆ। ਹੁਣ ਉਹਨਾਂ ਨੂੰ ਇੱਕ ਸਮਾਂ ਮਿਲ ਗਿਆ, ਉਹ ਇਹ ਕਿ ਸਾਡੇ ਚਿਹਰੇ ਜਿਹਦੇ ਵਿੱਚ ਉਹਨਾਂ ਨੇ ਪ੍ਰਵੇਸ਼ ਕਰਨਾ ਸੀ, ਉਹ ਚਿਹਰੇ ਉਹਨਾਂ ਨੂੰ ਮਿਲ ਗਏ। ਉਹ ਸੀ ਸਾਡਾ, ਜਿਹਨੂੰ ਅਸੀਂ ਅੱਜ ਤੱਕ ਆਪਣੇ ਭੁਲੇਖੇ ਨਾਲ ਪੰਥ ਆਖਦੇ ਰਹੇ ਤੇ ਆਪਣੇ ਜੀਵਨ ਦਾ ਹਰ ਸਰਮਾਇਆ ਉਹਦੇ ਸਮਰਪਣ ਕਰਦੇ ਰਹੇ ਵੀ ਇਹ ਸਾਡਾ ਰਖਵਾਲਾ ਹੋਏਗਾ। ਉਸ ਚਿਹਰਿਆਂ ਵਿੱਚ ਉਹ ਸੋਚ ਪ੍ਰਵੇਸ਼ ਕਰ ਗਈ ਭੂਤ ਬਣ ਕੇ।
ਉਹਦਾ ਨਤੀਜਾ ਅੱਜ ਸਾਡੇ ਸਾਹਮਣੇ ਹੈ। ਕੌਮ ਦਾ ਕੋਈ ਦੋਸ਼ ਨਹੀਂ, ਇਹਨਾਂ ਕੋਲ ਮਨ ਅੰਦਰ ਕੁਰਬਾਨੀ ਦਾ ਜਜ਼ਬਾ ਹੈ, ਗੁਰੂ ਦਾ ਪਿਆਰ ਹੈ, ਇਹ ਹਰ ਤਰ੍ਹਾਂ ਦੀ ਕੁਰਬਾਨੀ ਕਰ ਸਕਦਾ ਹੈ ਸਿੱਖ, ਪਰ ਭੋਲਾ ਹੈ, ਛੇਤੀ ਵਿਸ ਜਾਂਦਾ ਹੈ, ਸਿਰਫ ਚਿਹਰਾ ਵੇਖਦਾ ਹੈ, ਉਹਦੇ ਅੰਦਰ ਬੈਠਾ ਹੋਇਆ ਭੂਤ ਨਹੀਂ ਦੇਖ ਰਿਹਾ। ਅੱਜ ਕੇਵਲ ਤੇ ਕੇਵਲ ਰਾਜਨੀਤੀ ਸ਼ਕਤੀ ਨੂੰ ਪ੍ਰਾਪਤ ਕਰਨ ਲਈ ਉਹ ਚਿਹਰੇ ਅੱਜ ਸਿੱਖ ਕੌਮ ਦੇ ਨੂੰ ਸਿਵਿਆਂ ਤੱਕ ਪਹੁੰਚਾਉਣ ਲਈ ਤਿਆਰ ਨੇ। ਉਹਨਾਂ ਵੱਲੋਂ ਕੋਈ ਦੋਸ਼ ਨਹੀਂ, ਇਹ ਤਾਂ ਸਾਡਾ ਗੁਰੂ ਰਾਖਾ ਹੈ ਸਤਿਗੁਰੂ ਤੇ ਸਾਡਾ ਬਚਾਅ ਤੁਰਿਆ ਆਉਂਦਾ, ਪਰ ਉਹਨਾਂ ਵੱਲੋਂ ਕੋਈ ਕਸਰ ਨਹੀਂ। ਪਹਿਲਾਂ ਆਪਣੇ ਉਸ ਕਾਫਲੇ ਨੂੰ ਵਧਾਉਣ ਵਾਸਤੇ ਉਹਨਾਂ ਰਾਮ ਰਹੀਮ ਦਾ ਨਿਰਾ ਮਸਲਾ ਇਹ ਨਹੀਂ ਸੀ, ਰਾਮ ਰਹੀਮ ਦਾ ਉਹ ਫੈਸਲਾ ਜਿਹੜਾ ਹੈ ਉਹਨੂੰ ਬਖਸ਼ਵਾਣਾ ਤੇ ਸਭ ਕੁਝ ਕਰਨਾ ਅਕਾਲ ਤਖਤ ਦੇ ਨਾਮ ਥੱਲੇ, ਇਹਦਾ ਮਤਲਬ ਵੀ ਇਹ ਸੀ ਵੀ ਇਹਨਾਂ ਦੇ ਇੱਕ ਸਿਧਾਂਤ ਨੂੰ ਇੰਨੀ ਵੱਡੀ ਚੋਟ ਵੱਜੇ ਕਿ ਲੋਕ ਅਕਾਲ ਤਖਤ ਤੋਂ ਮੁਨਕਰ ਹੋ ਜਾਣ, ਔਰ ਹੋ ਗਏ, ਕਿਉਂਕਿ ਵਰਤਿਆ ਉਸ ਨਾਮ ਨੂੰ ਗਿਆ, ਵਰਤਿਆ ਉਸ ਚਿਹਰੇ ਨੂੰ ਗਿਆ ਜਿਸ ਚਿਹਰੇ ਵਿੱਚ ਆਖਰ ਲੋਕ ਉਸੇ ਤੋਂ ਨਫ਼ਰਤ ਕਰਨਗੇ। ਇਹ ਹਾਲਾਤ ਪੈਦਾ ਹੋ ਗਏ। ਹੁਣ ਉਸ ਤੋਂ ਬਾਅਦ ਉਹ ਤਾਂ ਚਲੋ ਆਪਣੀ ਲੋੜ ਲਈ, ਆਪਣੇ ਡਰ ਤੇ ਭੈ ਲਈ, ਕਿਉਂਕਿ ਉਹਨਾਂ ਲੋਕਾਂ ਨੂੰ ਦਰਵਾਜ਼ਿਓਂ ਨਿਕਲਣਾ ਔਖਾ ਹੋ ਗਿਆ ਸੀ, ਉਹਨਾਂ ਨੇ ਉਹ ਆਪਣੀ ਲੋੜ ਲਈ, ਆਪਣੇ ਭੈ ਖਾਨੂੰ ਉਹ ਆਪਣਾ ਫੈਸਲਾ ਰੱਦ ਕੀਤਾ ਆਪਣੀ ਲੋੜ ਲਈ। ਪਰ ਹੁਣ ਦੂਜਾ ਤਰੀਕਾ ਅਖਤਿਆਰ ਕਰ ਲਿਆ ਗਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਡਾਇਰੈਕਟ ਹਮਲਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜਾਂ ਦਾ, ਸਤਿਗੁਰੂ ਦੇ ਸਰੂਪਾਂ ਦਾ ਥਾਂ ਥਾਂ ਬੇਅਦਬੀ ਹੋ ਰਹੀ ਹੈ। ਮੈਂ ਹੁਣੇ ਹੀ ਇੱਕ ਇੱਥੇ ਬੋਲਦਿਆਂ ਗੱਲ ਕਹਿ ਰਿਹਾ ਸਾਂ, ਮੈਂ ਕਿਹਾ ਮੈਨੂੰ ਤੁਸੀਂ ਇਸ ਪੀਰੀਅਡ ਵਿੱਚ ਵੀ ਜਾਂ ਇਸ ਤੋਂ ਪਿਛਲੇ ਬੀਤੇ ਪੀਰੀਅਡ ਵਿੱਚ ਵੀ ਕੋਈ ਮੇਰੇ ਸਾਹਮਣੇ ਐਸਾ ਪ੍ਰੂਫ ਦਿਓਗੇ ਕਿ ਪੰਜਾਬ ਅੰਦਰ ਕਿਸੇ ਨੇ ਗੀਤਾ ਨੂੰ ਅੱਗ ਲਾਈ ਹੋਵੇ, ਪੰਜਾਬ ਅੰਦਰ ਕਿਸੇ ਨੇ ਕੁਰਾਨ ਨੂੰ ਅੱਗ ਲਾਈ ਹੋਵੇ, ਪੰਜਾਬ ਅੰਦਰ ਕਿਸੇ ਨੇ ਬਚਿੱਤਰ ਨਾਟਕ ਨੂੰ ਅੱਗ ਲਾਈ ਹੋਵੇ? ਤੇ ਕੀ ਕਾਰਨ ਹੈ ਜਦੋਂ ਵੀ ਅਪਮਾਨ ਹੁੰਦਾ, ਜਦੋਂ ਵੀ ਬੇਅਦਬੀ ਕੀਤੀ ਜਾਂਦੀ ਹੈ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ? ਮੈਂ ਤਾਂ ਬਲਕਿ ਸਮਝਣਾ ਵੀ ਇੱਕ ਗੱਲ ਤੋਂ ਕੌਮ ਨੂੰ ਸੁਚੇਤ ਰਹਿਣਾ ਚਾਹੀਦਾ ਆਪਣੇ ਗੁਰੂ ਨਾਲ ਜੁੜ ਕੇ। ਉਹ ਚਾਹੁੰਦੇ ਨੇ ਕਿ ਬਾਰ-ਬਾਰ ਐਸੇ ਹਾਦਸੇ ਕਰਕੇ ਸਿੱਖ ਦੇ ਹਿਰਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵੈਲਿਊ ਦੇ ਅਦਬ ਨੂੰ ਗਵਾ ਦਿਓ, ਕਿਉਂਕਿ ਕਿੰਨੀ ਕੁ ਵਾਰ ਮੋਰਚੇ ਲਾਉਣਗੇ, ਕਿੰਨੀ ਕੁ ਵਾਰ ਦੇਖ ਕੇ ਦੁਖੀ ਹੋਣਗੇ, ਜਦੋਂ ਆਏ ਦਿਨ ਇਹ ਚੀਜ਼ ਸਾਹਮਣੇ ਆਏਗੀ ਸਿੱਖ ਵੀ ਚਲੋ ਜੀ ਇਹ ਤਾਂ ਰੋਜ਼ ਦਾ ਹੀ ਕੰਮ ਹੈ। ਤੋ ਇਹ ਰੋਜ਼ ਦਾ ਕੰਮ ਬਣਾਉਣ ਲਈ ਉਹਨਾਂ ਨੇ ਇਹ ਹਰਬਾ ਵਰਤਿਆ ਔਰ ਵਰਤ ਰਹੇ ਨੇ। ਇਹਦੇ ਲਈ ਬਹੁਤ ਜ਼ਰੂਰੀ ਹੈ ਸਿੱਖ ਸੁਚੇਤ ਹੋਵੇ, ਆਪਣੇ ਬਗਾਨਿਆਂ ਨੂੰ ਪਛਾਣੇ। ਅੱਜ ਦੀ ਸਿਆਸਤ ਜਿਹੜੀ ਹੈ, ਰਾਜਨੀਤੀ, ਉਹ ਕ੍ਰਿਮੀਨਲ ਹੋ ਚੁੱਕੀ ਹੈ।
ਕ੍ਰਾਈਮ ਕਰਕੇ ਵੀ ਆਪਣੀ ਰਾਜਗੱਦੀ ਕਰਨ ਲਈ ਤਿਆਰ ਨੇ। ਸੋ ਉਹਨਾਂ ਹਾਲਾਤਾਂ ਵਿੱਚ ਐਸੇ ਲੋਕਾਂ ਨੂੰ ਦੇਖ ਕੇ, ਪਰਖ ਕੇ, ਔਰ ਚਾਹੁੰਦੇ ਇਹ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬੇਅਦਬੀ ਦੇ ਨਾਂ ਤੇ ਸਿੱਖ ਆਪਣੀ ਜਾਨ ਵੀ ਵਾਰਦਾ ਹੈ ਅਦਬ ਲਈ। ਉਹਦਾ ਨਤੀਜਾ ਨਿਕਲੇਗਾ, ਸਿੱਖ ਜਿਹੜਾ ਉਹ ਜੋਸ਼ ਵਿੱਚ ਆਏਗਾ, ਝਗੜੇ ਹੋਣਗੇ, ਵਰਲਡ ਵਾਰ ਵਾਂਗੂ ਜਾਂ ਵਾਹਿਗੁਰੂ ਸਿਵਲ ਵਾਰ ਵਾਂਗੂ ਹਾਲਾਤ ਪੈਦਾ ਹੋ ਜਾਣਗੇ। ਉਹਦੇ ਵਿੱਚ ਪੰਜਾਬ ਦੀ ਧਰਤੀ ਤੇ ਸਿੱਖ ਦੀ ਕਤਲਾਮ ਹੋਵੇ, ਤਾਂ ਕਿ ਕਦੀ ਵੀ ਇਹ ਹਿੰਦੁਸਤਾਨ ਦੇ ਰਹਿਣ ਵਾਲਾ ਸਿੱਖ ਇਹ ਨਾ ਕਹਿ ਸਕੇ ਕਿ ਹਿੰਦੁਸਤਾਨ ਦੇ ਕਿਸੇ ਹਿੱਸੇ ਤੇ ਸਾਡਾ ਵੀ ਕੋਈ ਹੱਕ ਹੈ। ਉਹਨਾਂ ਨੂੰ ਪਤਾ ਹੋਵੇ ਕਿੱਥੇ ਹੱਕ ਹੈ ਵੀ ਜਿੱਥੇ ਤੁਸੀਂ ਆਪ ਮਾਰ ਖਾ ਲੈਂਦੇ ਹੋ। ਇਸ ਲਈ ਇਹਨਾਂ ਸਾਰੀਆਂ ਗੱਲਾਂ ਨੂੰ ਸਾਹਮਣੇ ਰੱਖ ਕੇ ਦੁਸ਼ਮਣ ਨੂੰ ਪਛਾਣੋ, ਪਛਾੜੋ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਦਬ ਲਈ ਤਤਪਰ ਪਹਿਰਾ ਦਿਓ ਕਿ ਸਾਡਾ ਸਭ ਤੋਂ ਵੱਡਾ ਖਜ਼ਾਨਾ ਜ਼ਿੰਦਗੀ ਦਾ, ਜਿਹਦੇ ਕਰਕੇ ਸਾਡਾ ਸਿੱਖੀ ਦਾ ਜੀਵਨ ਹੈ, ਉਹਨੂੰ ਅਸੀਂ ਕਿਵੇਂ ਸੁਰੱਖਿਅਤ ਕਰਨਾ ਹੈ। ਇਹੋ ਹੀ ਮੇਰੀ ਬੇਨਤੀ ਹੈ ਸਮੁੱਚੇ ਸਿੱਖ ਸੰਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।